ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਪਾਰਟੀ ਵੀਅਰ ਸੂਟ ਹੈ ਜਿਹੜੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸੋ ਇਹ ਤੁਸੀਂ ਮੇਨ ਆਪਣੇ ਫੰਕਸ਼ਨ ਲਈ ਵੀ ਬਣਾ ਸਕਦੇ ਹੋ। ਸੋ ਜਿਵੇਂ ਕਿ ਸਮਰਸ ਦੇ ਵਿੱਚ ਆਪਾਂ ਨੂੰ ਥੋੜ੍ਹੇ ਬਹੁਤ ਆਪਾਂ ਫੰਕਸ਼ਨ ਲਈ ਵੀਅਰ ਕਰਨੇ ਹੁੰਦੇ ਆ, ਸੋ ਉਸ ਤਰ੍ਹਾਂ ਦੇ ਤੁਸੀਂ ਇਹਨਾਂ ਨੂੰ ਕੋਈ ਵੀ ਕਲਰ ਕੰਬੀਨੇਸ਼ਨ ਤੇ ਆਪਣੀ ਚੋਇਸ ਦੇ ਅਕੋਰਡਿੰਗ ਲਾਈਟ ਹੈ ਜਾਂ ਡਾਰਕ ਹੈ, ਸੋ ਬਣਾ ਸਕਦੇ ਹੋ। ਜਿਵੇਂ ਕਿ ਸਾਡੇ ਕੋਲੇ ਕਾਫੀ ਜਿਹੜੇ ਬਾਹਰ ਦੇ ਆਰਡਰ ਹੀ ਕਾਫੀ ਜ਼ਿਆਦਾਤਰ ਹੁੰਦੇ ਆ, ਸੋ ਉਹਨਾਂ ਕਰਕੇ ਸਾਨੂੰ ਥੋੜ੍ਹੇ ਜਿਹੇ ਹੈਵੀ ਅਸੀਂ ਸੂਟਸ ਬਣਾਉਣੇ ਆ। ਸੋ ਉੱਧਰ ਜਿਵੇਂ ਕੋਈ ਵੀ ਸੂਟ ਹੈਗੀ ਆ, ਉਹਦੇ ਨਾਲ ਅਸੀਂ ਹਲਕੇ ਵੀ ਭੇਜਦੇ ਹਾਂ, ਸੋ ਹੈਵੀ ਵੀ। ਸੋ ਹਲਕੇ ਡਿਜ਼ਾਈਨ ਆਪਣੇ ਕੋਲੇ ਕਾਫੀ ਘੱਟ ਹੈ, ਕਿਉਂਕਿ ਕਾਫੀ ਜ਼ਿਆਦਾ ਰੋਜ਼ ਹੀ ਇਨਕੁਆਇਰੀਜ਼ ਹੁੰਦੀ ਹੈ ਕਿ ਤੁਸੀਂ ਜਿਹੜੇ ਸਮਰ ਵੀਅਰ ਹੈ ਕੁਛ ਹਲਕੇ ਫੁਲਕੇ ਡਿਜ਼ਾਈਨ ਮੀਨਸ ਹੰਡਰਡ ਟੂ ਫਿਫਟੀਨ ਦੇ ਵਿੱਚ, ਹਜ਼ਾਰ ਪੰਦਰਾਂ ਸੌ ਦੀ ਰੇਂਜ ਦੇ ਵਿੱਚ ਜਿਹੜੇ ਸੂਟ ਦਿਖਾਓ। ਸੋ ਆਪਣੇ ਕੋਲੇ ਜਿਵੇਂ ਵੀ ਬਣ ਰਹੇ ਆ ਜੀ, ਜਿਵੇਂ ਵੀ ਆਪਣੇ ਕੋਲੇ ਅਸੀਂ ਆਰਡਰ ਪੂਰੇ ਕਰ ਰਹੇ ਹੈਗੇ ਆ, ਸਾਡੇ ਕੋਲੇ ਐਕਸਟਰਾ ਟਾਈਮ ਨਹੀਂ ਹੈਗਾ, ਸੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਅਗਰ ਤੁਸੀਂ ਇਸ ਤਰ੍ਹਾਂ ਸੂਟ ਬਣਾਉਣੇ ਆ, ਬਿਲਕੁਲ ਹਲਕੇ ਬਣਾਉਣੇ ਹੈਗੇ ਆ, ਸੋ ਤੁਸੀਂ ਪਲੀਜ਼ ਫਿਰ ਉਹਦਾ ਇਹ ਨਾ ਕਰਿਆ ਕਰੋ ਕਿ ਸਾਨੂੰ ਸੇਮ ਚਾਹੀਦਾ ਹੈਗਾ ਜਾਂ ਨਹੀਂ ਸਾਨੂੰ ਡਿਜ਼ਾਈਨ ਦਿਖਾਓ, ਉਹ ਅਸੀਂ ਆਪਣੇ ਆਪ ਜਿਹੜੇ ਤੁਹਾਨੂੰ ਕਸਟਮਾਈਜ਼ ਕਰ ਦਾਂਗੇ। ਸੋ ਜਿਵੇਂ ਕਿ ਇਹ ਬਹੁਤ ਹੀ ਪਿਆਰਾ ਸ਼ੇਡ ਹੈਗਾ, ਮੈਂਗੋ ਸ਼ੇਡ ਹੈ ਇਹ, ਤੁਸੀਂ ਦੇਖ ਸਕਦੇ ਹੋ, ਯੈਲੋ ਮੈਂਗੋ ਸ਼ੇਡ ਹੈ। ਔਰ ਇਹਦੀ ਜਿਵੇਂ ਮੁਕੈਸ਼ ਵਿਦ ਇਹਦੀ ਮੁਕੈਸ਼ ਐਮਬਰਾਇਡਰੀ ਹੋਈ ਹੋਈ ਹੈ ਇਸ ਤਰ੍ਹਾਂ। ਔਰ ਕਈ ਅਸੀਂ ਬਾਦਲਾ ਵਰਕ 'ਚ ਬਣਾਉਣੇ ਆ ਜੀ, ਕਈ ਮੁਕੈਸ਼ ਵਰਕ 'ਚ ਹੁੰਦਾ। ਸੋ ਜਿਵੇਂ ਕਿ ਸਾਰਿਆਂ ਦੇ ਕੁਐਸਚਨ ਹੋਣਗੇ। ਸੋ ਇਹ ਮੁਕੈਸ਼ ਵਰਕ 'ਚ ਹੈ। ਜਿਹੜੀ ਇਹ ਮੁਕੈਸ਼ ਹੈਗੀ ਹੈ ਹੈਂਡ ਦੇ ਨਾਲ, ਜਿਵੇਂ ਇਹ ਜਿਵੇਂ ਹੈਂਡ ਵਰਕ ਹੁੰਦਾ, ਸੋ ਮੁਕੈਸ਼ ਵੀ ਇਹ ਉਸ ਤਰ੍ਹਾਂ ਹੀ ਲੱਗਦੀ ਹੈ। ਸੋ ਇਹਦੀ ਕੋਸਟ ਹੈ ਜਿਹੜੀ ਉਸ ਤਰ੍ਹਾਂ ਉਸ ਦੇ ਅਕੋਰਡਿੰਗ ਹੋ ਜਾਏਗੀ। ਸੋ ਸਾਈਡਸ 'ਤੇ ਇਹਦੇ ਪੈਨਲ ਹੈਗਾ, ਵਿੱਚ ਮੁਕੈਸ਼ ਹੈ ਥੋੜ੍ਹੀ। ਸੋ ਬਹੁਤ ਹੀ ਪਿਆਰਾ ਸ਼ੇਡ ਹੈ। ਔਰ ਇਹਦੇ ਨਾਲ ਬਾਟਮ ਆਲ ਓਵਰ ਜਿਹੜਾ ਜਾਰਜਟ ਦਾ ਸੂਟ ਹੈਗਾ, ਬਹੁਤ ਹੀ ਪਿਆਰੇ ਕਲਰ ਕੰਬੀਨੇਸ਼ਨ ਲੱਗੇ ਹੋਏ ਆ। ਇਹ ਆਪਣੇ ਕੋਲੇ ਰੈਡੀ ਹੈ ਜੀ ਸੂਟਸ, ਸਿੰਗਲ ਐਮਬਰਾਇਡਰੀ ਦੇ ਵਰਕ ਕੀਤਾ ਹੋਇਆ। ਸੋ ਇਹ ਬਹੁਤ ਹੀ ਸੋਬਰ ਜਿਹੇ ਸ਼ੇਡ ਲਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹਦੇ ਨਾਲ ਜਿਵੇਂ ਔਰਗੈਂਜ਼ਾ ਦੁਪੱਟਾ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਇਹ ਫੁੱਲ ਬਾਰਡਰ ਹੈ ਜਿਹੜਾ ਬਣਿਆ ਹੋਇਆ। ਇਸ ਤਰ੍ਹਾਂ ਫੁੱਲ ਬਾਰਡਰ ਬਣਿਆ ਹੋਇਆ, ਸਾਰੇ ਦੇ ਵਿੱਚ ਮੁਕੈਸ਼ ਦੀਆਂ ਲਾਈਨਸ ਹੈ। ਔਰ ਦੂਸਰੀ ਸਾਈਡ ਵੀ ਇਸੇ ਤਰ੍ਹਾਂ ਹੀ ਜਿਹੜਾ ਬਾਰਡਰ ਬਣਿਆ ਹੋਇਆ। ਸੋ ਫੁੱਲ ਸ਼ਰਟ ਦੇ ਵਿੱਚ ਹੋ ਗਿਆ ਜੀ, ਫੁੱਲ ਦੁਪੱਟੇ ਦੇ ਵਿੱਚ ਹੋ ਗਿਆ। ਸੋ ਇਹਦੇ ਨਾਲ ਜਿਵੇਂ ਆਪਾਂ ਦੁਪੱਟੇ ਦੇ ਵਿੱਚ ਜਿਹੜਾ ਪਿੰਕ ਦੇ ਵਿੱਚ ਆਪਾਂ ਨੀਚੇ ਚੌੜੀ ਪੱਟੀ ਲਾ ਕੇ ਇਹਨੂੰ ਉੱਪਰ ਗੋਲਡਨ ਲੇਸ ਲਾ ਕੇ ਇਹਨੂੰ ਫਿਨਿਸ਼ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ ਇਹ ਆਪਣੇ ਕੋਲੇ ਰੈਡੀ ਹੈ ਜੀ, ਫ੍ਰੀ ਆਫ ਲੈਂਥ ਦੇ ਅਕੋਰਡਿੰਗ ਹੈ। ਸੋ ਤੁਸੀਂ ਇਹਨੂੰ ਹੋਲਡ ਕਰਵਾ ਸਕਦੇ ਹੋ। ਅਗਰ ਤੁਹਾਡਾ ਹੋਲਡ ਆਰਡਰ ਦਿੱਤਾ ਹੋਇਆ ਤਾਂ ਤੁਸੀਂ ਉਹਦੇ ਵਿੱਚ ਇਹਨੂੰ ਐਡ ਔਨ ਕਰਵਾ ਸਕਦੇ ਹੋ। ਸੋ ਨੈਕਸਟ ਸੂਟ ਵੀ ਇਸੇ ਤਰ੍ਹਾਂ ਹੀ ਹੈਗੇ ਆ ਜੀ, ਜਿਵੇਂ ਕਿ ਸਕਾਈ ਕਲਰ ਦੇ ਉੱਪਰ ਆਰੀ ਵਰਕ ਹੋਇਆ ਹੋਇਆ। ਸੋ ਇਹਨੂੰ ਆਪਾਂ ਬਹੁਤ ਹੀ ਵਧੀਆ ਸੋਹਣੇ ਤਰੀਕੇ ਨਾਲ ਜਿਵੇਂ ਡਿਜ਼ਾਈਨ ਕਰਦੇ ਹਾਂ ਬਾਜੂ ਦੇ ਵਿੱਚ। ਇਹ ਆਪਾਂ ਕਾਫੀ ਮੈਨੂੰ ਆਰਡਰ ਆਇਆ ਹੈਗੇ ਆ ਸੇਮ ਪੈਰਟ ਸ਼ੇਡ ਦੇ ਵਿੱਚ। ਸੋ ਇੱਕ ਹੈ ਜਿਹੜਾ ਆਪਣੇ ਕੋਲੇ ਡਿਫਰੈਂਟ ਸ਼ੇਡ ਬਣਿਆ ਸੀ, ਸੋ ਆਪਾਂ ਨੂੰ ਸੀ ਕਿ ਤੁਹਾਨੂੰ ਜ਼ਰੂਰ ਦਿਖਾਈਏ, ਇਹ ਆਰਡਰ ਅੱਜ ਹੀ ਜਾਣਾ ਸੀ। ਸੋ ਸਕਾਈ ਕਲਰ ਦੇ ਵਿੱਚ ਇਹਦੀ ਜਿਹੜੀ ਐਮਬਰਾਇਡਰੀ ਆ ਬਹੁਤ ਹੀ ਪਿਆਰੀ ਹੈ ਤੇ ਇਹਦੇ ਵਿੱਚ ਆਪਾਂ ਜਿਵੇਂ ਬਾਜੂ ਤੇ ਇਸ ਤਰ੍ਹਾਂ ਸਾਰੇ ਕਲਰ ਦਾ ਔਰਗੈਂਜ਼ਾ ਲਾ ਕੇ ਉਹਨੂੰ ਕੱਟ ਵਰਕ ਦੇ ਕੇ ਫਿਨਿਸ਼ ਕੀਤਾ ਹੋਇਆ। ਸੋ ਇਹਦੇ ਨਾਲ ਇਹਦੀ ਜਿਹੜੀ ਗ੍ਰੇਸ ਹੈਗੀ ਹੈ ਬਹੁਤ ਹੀ ਡਿਫਰੈਂਟ ਹੈ, ਦੇਖ ਸਕਦੇ ਹੋ ਤੁਸੀਂ, ਔਰ ਇੱਕ ਸਟਾਈਲਿਸ਼ ਹੈ ਜਿਹੜੀ ਲੁੱਕ ਆਉਂਦੀ ਹੈ। ਸੋ ਇਹ ਵੀ ਤੁਸੀਂ ਇੱਕ ਮੇਨ ਫੰਕਸ਼ਨ ਤੇ ਜਿਹੜਾ ਪਾ ਸਕਦੇ ਹੋ, ਕਿਉਂਕਿ ਜਿਵੇਂ ਐਨ ਆਰ ਆਈਜ਼ ਭੈਣਾਂ ਹੈਗੀਆਂ, ਸੋ ਉਹ ਆਪਣੇ ਫੰਕਸ਼ਨ ਲਈ ਹੀ ਆਲਰੇਡੀ ਇਹੋ ਜਿਹੇ ਸੂਟ ਮੰਗਵਾਉਂਦੀਆਂ ਹੈਗੀਆਂ, ਕਿਉਂਕਿ ਜਿਹੜੇ ਇਹੋ ਜਿਹੇ ਡਿਜ਼ਾਈਨ ਆ ਜੀ ਆਲਰੇਡੀ ਹੁਣ ਜਿਹੜੇ ਪਾਰਟੀ ਵੀਅਰ ਚੱਲਦੇ ਆ, ਕਿਉਂਕਿ ਕਈ ਹੁੰਦੇ ਕਿ ਸਾਨੂੰ ਹੈਂਡ ਵਰਕ ਹੀ ਚਾਹੀਦਾ। ਸੋ ਇਸ ਤਰ੍ਹਾਂ ਦੇ ਸੂਟ ਬਣਾਉਂਗੇ ਤਾਂ ਤੁਹਾਡੇ ਜਿਹੜੇ ਹਰ ਇੱਕ ਫੰਕਸ਼ਨ ਦੇ ਵਿੱਚ ਤੁਸੀਂ ਈਜ਼ੀਲੀ ਕੈਰੀ ਕਰ ਸਕਦੇ ਹੋ ਔਰ ਇਹ ਪਾਰਟੀ ਵੀਅਰ ਸੂਟ ਹੀ ਨੇ। ਇਸ ਤਰ੍ਹਾਂ ਜੀ ਇਹਦੇ ਪੌਂਚੇ ਤੇ ਡਿਜ਼ਾਈਨਿੰਗ ਦਿੱਤੀ ਹੋਈ ਹੈ। ਦੇਖੋ, ਸ਼ਰਟ ਫੁੱਲ ਹੈਵੀ ਹੈ, ਇਹ ਦੇਖੋ, ਔਰ ਇਹਦੇ ਨਾਲ ਜਿਹੜਾ ਬਾਟਮ ਹੈਵੀ ਹੋ ਜਾਏਗਾ। ਸੋ ਫਿਰ ਜਦੋਂ ਤੁਸੀਂ ਵੀਅਰ ਕਰੋਗੇ ਤਾਂ ਇਹਦੀ ਜਿਹੜੀ ਲੁੱਕ ਹੈਗੀ ਇੱਕ ਫੁੱਲ ਪਾਰਟੀ ਵੀਅਰ ਸੂਟ ਦੀ ਲੁੱਕ ਆਏਗੀ। ਸੋ ਇਹਦੇ ਨਾਲ ਆਪਾਂ ਚਨੌਨ ਦੁਪੱਟਾ ਕੀਤਾ, ਇਸ ਤਰ੍ਹਾਂ ਵਿੱਚ ਆਪਣੇ ਟਾਈ ਡਾਈ ਕੀਤਾ ਹੋਇਆ, ਸਾਈਡਸ ਤੇ ਆਪਾਂ ਕੱਟ ਵਰਕ ਦਿੱਤਾ ਹੋਇਆ, ਸੇਮ ਜਿਵੇਂ ਆਪਾਂ ਵਰਕ ਕੀਤਾ ਹੋਇਆ, ਸੋ ਉਹਦੇ ਨਾਲ ਦਾ ਆਪਾਂ ਕੱਟ ਵਰਕ ਕੀਤਾ ਹੋਇਆ। ਇਹਦੇ ਨਾਲ ਆਪਾਂ ਵੈਸੇ ਮੇਨ ਪਿਓਰ ਕੋਟਾ ਦਾ ਦੁਪੱਟਾ ਲਾਉਂਦੇ ਆ। ਸੋ ਤੁਸੀਂ ਅਗਰ ਤੁਸੀਂ ਚਨੌਨ ਦੇ ਨਾਲ ਇਹਨੂੰ ਬਣਵਾਉਣਾ ਹੈਗਾ ਤਾਂ ਤੁਸੀਂ ਪਲੀਜ਼ ਲਿਖ ਕੇ ਭੇਜਿਓ ਕਿ ਸਾਨੂੰ ਚਨੌਨ ਦੁਪੱਟੇ ਦੇ ਨਾਲ ਚਾਹੀਦਾ, ਕਿਉਂਕਿ ਸਾਨੂੰ ਇਹ ਹੁੰਦਾ ਕਿ ਅਗਰ ਤੁਸੀਂ ਕੋਈ ਵੀ ਮੈਸੇਜ ਭੇਜਦੇ ਹੋ ਤਾਂ ਆਪਾਂ ਘੱਟ ਤੋਂ ਘੱਟ ਮੈਸੇਜ ਦੇ ਵਿੱਚ ਮੈਂ ਤੁਹਾਨੂੰ ਆਨਸਰ ਕਰ ਸਕਾਂ, ਕਿਉਂਕਿ ਵਾਰ-ਵਾਰ ਜਦੋਂ ਕਾਫੀ ਸਾਰੇ ਮੈਸੇਜਸ ਹੋ ਜਾਂਦੇ ਆ, ਸੋ ਫਿਰ ਥੋੜ੍ਹਾ ਡਿਫੀਕਲਟ ਹੋ ਜਾਂਦਾ ਸਾਰੇ ਮੈਸੇਜ ਦਾ ਰਿਪਲਾਈ ਕਰਨਾ। ਵਾਰ-ਵਾਰ ਤੁਸੀਂ ਇੱਕ ਇੱਕ ਕੁਐਸਚਨ ਪੁੱਛਦੇ ਹੋ ਤਾਂ ਮੈਨੂੰ ਤੁਹਾਡੇ ਵਾਰ-ਵਾਰ ਆਈਡੀਜ਼ ਦੇ ਉੱਪਰ ਜਾ ਕੇ ਉਹਨੂੰ ਜਿਹੜਾ ਆਨਸਰ ਕਰਨਾ ਪੈਂਦਾ ਹੈ। ਸੋ ਇਹ ਹੈਗਾ ਜੀ ਨੈਕਸਟ ਸੂਟ, ਜਿਵੇਂ ਕਿ ਆਪਾਂ ਇਹਨੂੰ ਤੁਸੀਂ ਕਾਫੀ ਵਾਰ ਦੇਖ ਚੁੱਕੇ ਹੋ ਔਰ ਇਹ ਵੀ ਆਪਣੇ ਕੋਲ ਜਿਹੜੇ ਸੂਟ ਹੈਗੇ ਆ ਬਹੁਤ ਜ਼ਿਆਦਾ ਸੂਟ ਬਣ ਚੁੱਕੇ ਆ। ਸੋ ਲੈਮਨ ਸ਼ੇਡ ਦੇ ਉੱਪਰ ਇਸ ਤਰ੍ਹਾਂ ਇਹਦਾ ਸੈਂਟਰ ਪੈਨਲ ਹੈਗਾ, ਇਹਦਾ ਬਹੁਤ ਹੀ ਡਿਫਰੈਂਟ ਜਿਹਾ ਤੇ ਯੂਨੀਕ ਜਿਹਾ ਡਿਜ਼ਾਈਨ ਹੈਗਾ। ਇਸ ਤਰ੍ਹਾਂ ਇਹ ਹੈ, ਡਬਲ ਸ਼ੇਡ ਦੇ ਵਿੱਚ ਆਪਾਂ ਇਹਨੂੰ ਬਣਾਉਣੇ ਆ। ਸੋ ਕਲਰ ਕੰਬੀਨੇਸ਼ਨ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈ, ਮੈਂਗੋ ਸ਼ੇਡ ਦੇ ਵਿੱਚ ਹੈ। ਇਹਨੂੰ ਆਪਾਂ ਪਹਿਲਾਂ ਮਸ਼ੀਨ ਐਮਬਰਾਇਡਰੀ ਕਰਦੇ ਹਾਂ ਜੀ, ਉੱਪਰ ਇਹਦੇ ਹੈਂਡ ਐਮਬਰਾਇਡਰੀ ਕਰਦੇ ਹਾਂ। ਸੋ ਇਹ ਵੀ ਬਹੁਤ ਹੀ ਡਿਫਰੈਂਟ ਜਿਹਾ ਕੰਸੈਪਟ ਬਣਦਾ ਤੇ ਪਾਰਟੀ ਵੀਅਰ ਤੁਸੀਂ ਇਹਨੂੰ ਬਹੁਤ ਹੀ ਚੰਗੀ ਤਰ੍ਹਾਂ ਵੀਅਰ ਕਰ ਸਕਦੇ ਹੋ। ਸੋ ਪਲਾਜ਼ੋ ਦੇ ਵਿੱਚ ਕੱਟ ਵਰਕ ਦਿੱਤਾ ਹੋਇਆ ਔਰ ਇਹਦੇ ਨਾਲ ਵੀ ਆਪਾਂ ਚਨੌਨ ਦੁਪੱਟਾ ਕੀਤਾ ਹੋਇਆ।
ਚਨੌਨ ਦੁਪੱਟੇ ਦੇ ਵਿੱਚ ਹੈਗਾ ਜਿਹੜਾ ਇਹ ਪੱਲੇ ਦੇ ਉੱਪਰ ਕਾਫੀ ਹੈਵੀ ਵਰਕ ਹੈ ਜੀ। ਸੋ ਇਹ ਦੇਖ ਸਕਦੇ ਹੋ ਤੁਸੀਂ, ਕੱਟ ਵਰਕ ਹੈ, ਮਸ਼ੀਨ ਐਮਬਰਾਇਡਰੀ ਹੈ, ਹੈਂਡ ਐਮਬਰਾਇਡਰੀ ਹੈ। ਸੋ ਵਿੱਚ ਸਾਰੇ ਦੇ ਆਪਾਂ ਸਿੱਪੀ ਦਿੱਤੀ ਹੋਈ ਹੈ, ਫੋਰ ਸਾਈਡ ਜਿਹੜਾ ਬਾਰਡਰ ਦਿੱਤਾ ਹੋਇਆ। ਸੋ ਕਈ ਵਾਰ ਕੀ ਹੈਗਾ ਕਿ ਬਹੁਤ ਸਾਰੇ ਕੁਐਸਚਨ ਇਹ ਵੀ ਆਉਂਦੇ ਆ ਕਿ ਤੁਹਾਡਾ ਸੂਟ ਹੈ ਜਿਹੜਾ ਕਲੀਅਰ ਨਹੀਂ ਦਿਖਦਾ ਜੀ। ਇਹ ਤੋਂ ਵੱਧ ਕਲੀਅਰ ਅਸੀਂ ਦਿਖਾਉਣਾ ਵੀ ਨਹੀਂ ਹੈਗਾ। ਸੋ ਇਹ ਬਹੁਤ ਹੀ ਕਲੀਅਰ ਹੈ। ਅਗਰ ਤੁਸੀਂ ਵੀਡੀਓ ਦੇਖੋਗੇ ਤਾਂ ਇਹਦੇ ਵਿੱਚ ਆਪਾਂ ਇੱਕ ਇੱਕ ਚੀਜ਼ ਮੈਂਸ਼ਨ ਕਰੀਦੀ ਆ ਔਰ ਤੁਹਾਨੂੰ ਜੋ ਚੀਜ਼ ਦਿਖਾਉਣ ਵਾਲੀ ਆ ਆਪਾਂ ਨੇੜੇ ਤੋਂ ਕੈਮਰਾ ਕਰਕੇ ਦਿਖਾਉਣੇ ਆ। ਸੋ ਇਸ ਤੋਂ ਕਲੀਅਰ ਸੌਰੀ ਅਸੀਂ ਨਹੀਂ ਦਿਖਾਉਣਾ ਹੈਗਾ, ਕਿਉਂਕਿ ਬਹੁਤ ਸਾਰੇ ਕਾਪੀਜ਼ ਵੀ ਹੁੰਦੀਆਂ, ਬਹੁਤ ਸਾਰੇ ਆਪਣੇ ਜਿਹੜੇ ਇੰਸਟਾ ਦੇ ਉੱਪਰ ਜਿਹੜੀਆਂ ਰੀਲਸ ਵੀ ਕਾਪੀ ਕਰ ਕਰਕੇ ਪਾਉਂਦੇ ਹੈਗੇ ਆ। ਸੋ ਪਲੀਜ਼ ਮੈਂ ਸਾਰਿਆਂ ਨੂੰ ਇਹੀ ਸੁਜੈਸਟ ਕਰੂੰਗੀ, ਤੁਸੀਂ ਆਪਣਾ ਆਪਣਾ ਕੰਮ ਕਰੋ, ਤੁਸੀਂ ਕਿਸੇ ਨੂੰ ਵੀ ਕਾਪੀ ਨਾ ਕਰੋ। ਹਾਂ, ਆਈਡੀਆ ਜ਼ਰੂਰ ਲੈ ਸਕਦੇ ਹੋ ਕਿ ਜਿਵੇਂ ਅਸੀਂ ਬਣਾ ਰਹੇ ਹੈਗੇ, ਤੁਸੀਂ ਆਈਡੀਆ ਲੈ ਸਕਦੇ ਹੋ। ਸੋ ਇੰਨੇ ਕੁ ਆ ਹੁੰਦੇ ਆ ਕਿ ਜਿਹੜੇ ਬਹੁਤ ਇਰੀਟੇਟ ਕਰਦੇ ਆ ਜੀ, ਤੁਹਾਡੇ ਜਿਹੜੀ ਵੀਡੀਓ ਦੇ ਵਿੱਚ ਹੈ ਜੀ ਬਿਲਕੁਲ ਕਲੀਅਰ ਨਹੀਂ ਦਿਖਦਾ। ਤੁਸੀਂ ਮੈਨੂੰ ਨਹੀਂ ਲੱਗਦਾ ਕਿ ਹਜੇ ਜਿਹੜੀ ਫੋਟੋ ਦੇ ਵਿੱਚ ਤੁਹਾਡੇ ਤੋਂ ਦੂਰ ਤੋਂ ਫੋਟੋ ਆਈ ਹੈ ਤਾਂ ਨੇੜਿਓਂ ਨਹੀਂ ਦਿਖਦਾ ਹੋਊਗਾ। ਸੋ ਇਹਦੇ ਵਿੱਚ ਆਪਾਂ ਪੂਰਾ ਕਲੀਅਰ ਦਿਖਾਉਣੇ ਆ, ਬਾਕੀ ਤੁਸੀਂ ਇੰਸਟਾ 'ਤੇ ਜਾ ਕੇ ਦੇਖ ਸਕਦੇ ਹੋ। ਅਤੇ ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕੋਈ ਵੀ ਕਮੀ ਰਹਿ ਜਾਂਦੀ ਹੈ ਜਿਵੇਂ ਸੂਟ ਦਿਖਾਉਣ ਦੇ ਵਿੱਚ। ਸੋ ਇਹ ਤੁਹਾਨੂੰ ਪਤਾ ਹੈ ਕਿ ਕਿਸ ਤਰ੍ਹਾਂ ਦਾ ਸੂਟ ਲੱਗ ਰਿਹਾ। ਪਿਕਚਰ ਵੀ ਇਸੇ ਤਰ੍ਹਾਂ ਦੀ ਆਏਗੀ। ਉਹਨਾਂ ਨੂੰ ਇਹਦਾ ਨੇੜੇ ਤੋਂ ਜ਼ੂਮ ਕਰਕੇ ਸਾਨੂੰ ਪਿਕਚਰ ਭੇਜੋ। ਸੋ ਇੰਨਾ ਕੋਈ ਨਹੀਂ ਹੈਗਾ ਜੀ ਕਿ ਤੁਹਾਨੂੰ ਸਾਨੂੰ ਪਤਾ ਨਹੀਂ ਚੱਲਦਾ ਕਿ ਤੁਸੀਂ ਕਿਉਂ ਸਾਡੇ ਤੋਂ ਪਿਕਚਰ ਬੜੇ ਨੇੜੇ ਤੋਂ ਮੰਗ ਰਹੇ ਹੈਗੇ ਹੋ। ਅਗਰ ਤੁਸੀਂ ਸਾਡਾ ਕੰਮ ਦੇਖ ਰਹੇ ਹੋ ਤਾਂ ਇਹ ਦੇਖੋ, ਆਪਾਂ ਸਾਰੇ ਤੁਹਾਨੂੰ ਜਿਹੜਾ ਕੰਮ ਹੈਗਾ, ਜੋ ਵੀ ਚੀਜ਼ ਦਿਖਾਉਣ ਵਾਲੀ ਹੁੰਦੀ ਹੈ ਉਹ ਮੈਂ ਨੇੜੇ ਤੋਂ ਵੀ ਦਿਖਾਉਣੀ ਹੈ ਔਰ ਦੂਰ ਤੋਂ ਦਿਖਾਉਣੀ ਹੈ ਕਿ ਇਸ ਤਰ੍ਹਾਂ ਦਾ ਲੱਗਦਾ। ਅਤੇ ਜਦੋਂ ਆਪਾਂ ਨੇੜੇ ਤੋਂ ਇਸ ਤਰ੍ਹਾਂ ਦਿਖਾਉਣੇ ਆ ਤਾਂ ਤੁਹਾਨੂੰ ਇੱਕ ਜੱਜਮੈਂਟ ਹੋ ਜਾਂਦੀ ਹੈ ਕਿ ਇਹਦੇ 'ਤੇ ਵਰਕ ਕਿਸ ਤਰ੍ਹਾਂ ਦਾ ਕੀਤਾ ਹੋਇਆ। ਸੋ ਇਸ ਤਰ੍ਹਾਂ ਦੇ ਕੁਐਸਚਨ ਆ ਜਿਹੜੇ ਪਲੀਜ਼ ਨਾ ਕਰਿਆ ਕਰੋ, ਤਾਂ ਜੋ ਉਹ ਸਾਨੂੰ ਵੀ ਇਰੀਟੇਟ ਕਰਨ ਔਰ ਤੁਸੀਂ ਇਹ ਨਾ ਸੋਚਿਆ ਕਰੋ ਕਿ ਸਾਹਮਣੇ ਵਾਲੇ ਨੂੰ ਸਮਝ ਨਹੀਂ ਆ ਰਿਹਾ। ਸੋ ਸਾਨੂੰ ਸਭ ਸਮਝ ਆ ਰਿਹਾ ਜੀ। ਸੋ ਇਹ ਸੀ ਜੀ ਕੁਛ ਡਿਜ਼ਾਈਨਸ ਔਰ ਆਰਡਰ ਤੁਸੀਂ ਕਰ ਸਕਦੇ ਹੋ, ਆਪਣਾ ਸੇਮ ਪ੍ਰੋਸੀਜਰ ਹੈਗਾ ਜੀ। ਤੁਸੀਂ ਪਹਿਲਾਂ ਆਪਣਾ ਸਕਰੀਨਸ਼ਾਟ ਭੇਜੋ ਜੋ ਵੀ ਸੂਟ ਬਣਾਉਣਾ ਹੈਗਾ, ਉਹਦੇ ਆਪਾਂ ਤੁਹਾਨੂੰ ਪ੍ਰਾਈਸ ਦੱਸਾਂਗੇ, ਕਿਸ ਤਰ੍ਹਾਂ ਦਾ, ਕਿਸ ਦੁਪੱਟੇ ਨਾਲ, ਕਿਸ ਤਰ੍ਹਾਂ ਦਾ ਸਟਾਈਲ ਚਾਹੁੰਦੇ ਹੋ ਤੁਸੀਂ। ਸੋ ਆਪਾਂ ਤੁਹਾਨੂੰ ਪ੍ਰਾਈਸ ਦੱਸਾਂਗੇ। ਸੋ ਤੁਹਾਨੂੰ ਪ੍ਰਾਈਸ ਠੀਕ ਲੱਗਦਾ, ਤੁਸੀਂ ਆਪਾਂ ਨੂੰ ਕਾਲ 'ਤੇ ਟਾਈਮ ਲੈ ਕੇ ਆਪਣਾ ਆਰਡਰ ਆ ਜਿਹੜਾ ਨੋਟ ਕਰਵਾ ਸਕਦੇ ਹੋ। ਸੋ ਇੰਸਟਾ ਦੀ I D ਹੈ ਜੀ ਆਪਣੀ ਯੂਨੀਕ ਕ੍ਰੀਏਸ਼ਨ ਬੁਟੀਕ ਦੇ ਨਾਮ 'ਤੇ। ਸੋ ਉੱਥੇ ਜਾ ਕੇ ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਕਾਫੀ ਜਿਹੜੇ ਵੀਡੀਓਜ਼ ਦੇ ਵਿੱਚ ਆ ਜਿਹੜੇ ਵੀਅਰ ਕੀਤੇ ਹੋਏ ਸੂਟ ਹੈਗੇ ਆ ਇੰਸਟਾ ਰੀਲਸ ਦੇ ਵਿੱਚ, ਸੋ ਤੁਹਾਨੂੰ ਪਤਾ ਚੱਲ ਜਾਏਗਾ ਕਿ ਸਾਡਾ ਕੰਮ ਕਿਸ ਤਰ੍ਹਾਂ ਦਾ। ਉਹ ਜ਼ਰੂਰੀ ਨਹੀਂ ਹੈ ਕਿ ਇਸ ਸੂਟ ਦੇਖ ਕੇ ਹੀ ਤੁਹਾਨੂੰ ਸਾਡੇ ਕੰਮ ਦਾ ਪਤਾ ਚੱਲੇਗਾ। ਤੁਸੀਂ ਇੱਕ ਸੂਟ ਵੀ ਸਾਡਾ ਦੇਖ ਲੈਂਦੇ ਹੋ, ਕਲੀਅਰ ਤੁਹਾਨੂੰ ਦਿਖ ਜਾਂਦਾ, ਤਾਂ ਆਪਾਂ ਨੂੰ ਜਿਹੜੀ ਸਾਰੇ ਸੂਟਸ ਬਾਰੇ ਪਤਾ ਚੱਲ ਜਾਂਦਾ ਕਿ ਇਹਨਾਂ ਦਾ ਕੰਮ ਹੈ ਜਿਹੜਾ ਕਿਸ ਰੇਂਜ ਦਾ, ਅਤੇ ਪ੍ਰਾਈਸ ਵੀ ਅਗਰ ਤੁਸੀਂ ਇੱਕ ਸੂਟ ਦੀ ਪੁੱਛ ਲੈਂਦੇ ਹੋ ਤਾਂ ਉਹ ਵੀ ਤੁਹਾਨੂੰ ਜੱਜਮੈਂਟ ਹੋ ਜਾਂਦੀ ਹੈ ਕਿ ਇਹਨਾਂ ਦੀ ਪ੍ਰਾਈਸ ਰੇਂਜ ਕੀ ਹੈਗੀ ਆ, ਇੰਨਾ ਕੁ ਸੂਟ ਹੈ ਜਿਹੜਾ ਕਿਸ ਰੇਂਜ 'ਚ ਆਉਂਦਾ। ਸੋ ਵਾਰ-ਵਾਰ ਸਾਨੂੰ ਜਿਹੜਾ ਡਿਸਟਰਬ ਨਾ ਕਰਿਆ ਕਰੋ। ਅਗਰ ਤੁਸੀਂ ਸੂਟ ਬਣਾਉਣੇ ਆ ਤਾਂ ਪਲੀਜ਼ ਉਸ ਤਰ੍ਹਾਂ ਦਾ ਤੁਹਾਨੂੰ ਮੈਸੇਜ ਭੇਜੋ, ਅਸੀਂ ਤੁਹਾਨੂੰ ਜ਼ਰੂਰ ਰਿਪਲਾਈ ਕਰਾਂਗੇ। ਅਸੀਂ ਫੋਨ 'ਤੇ ਵੀ ਤੁਹਾਡੇ ਨਾਲ ਜ਼ਰੂਰ ਗੱਲਬਾਤ ਕਰਾਂਗੇ। ਸੋ ਇਹ ਸੀ ਜੀ ਕੁਛ ਗੱਲਾਂ। ਔਰ ਆਰਡਰ ਕਰਨ ਲਈ ਜੀ WhatsApp number ਹੈਗਾ ਸੱਤ ਪੰਜ ਅੱਠ ਨੌਂ ਦੋ ਤਿੰਨ ਇੱਕ ਤਿੰਨ ਸੱਤ ਸੱਤ ਤੇ ਤੁਸੀਂ WhatsApp ਤੇ ਕੋਈ ਵੀ ਸਕਰੀਨਸ਼ਾਟ ਭੇਜ ਕੇ ਪ੍ਰਾਈਸ ਜਾਣ ਸਕਦੇ ਹੋ। ਸੋ ਇਸੇ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਲਈ ਜੀ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.